ਲਓ ਜੀ, ਬਿਸਮਿੱਲਾ ਹੋ ਗਈ ਆਪਣੀ।
ਪਾਣੀ ਵਾਲਾ ਜਿਹਾ ਡੱਬਾ।
ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ। ਆਪਾਂ ਕਰਦੇ ਆਂ ਇਹਦਾ ਨਵਾਂ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਆ, ਆਪਾਂ ਲਾਉਣੀ ਅੱਜ ਮਸ਼ੀਨ। ਸੋ ਚੱਲਦੇ ਆਂ, ਤੁਹਾਨੂੰ ਦਿਖਾਉਂਦੇ ਆਂ ਅੱਜ ਕਿਸ ਤਰ੍ਹਾਂ ਆਪਾਂ ਮਸ਼ੀਨ ਲਾ ਕੇ ਦਾਣੇ ਕੱਢਦੇ ਆਂ। ਤੇ ਆ ਜਾਓ, ਚੱਲਦੇ ਆਂ ਵੀਡੀਓ ਵੱਲ। ਲਓ ਜੀ, ਕਰਤੀ ਮਸ਼ੀਨ ਸ਼ੁਰੂ, ਟੋਇਆ ਮਾਰਨ ਦੇ। ਚਲੋ ਜੀ। ਮੈਂ ਜਾਵਾਂ, ਉਹਦੇ ਤੇ ਬਣਾਈ ਹੈ।
ਪਰਲੀ ਸਾਈਡ ਤੇ।
ਆਹੋ।
ਚੱਲ।
ਕਿਵੇਂ ਕਰ ਰਹੀ?
ਔਰ ਆ ਜੀ, ਇਸ ਸਾਈਡ ਤੇ ਆ, ਇੱਧਰ, ਇੱਧਰ।
ਚੱਲ।
ਨਹੀਂ ਨਹੀਂ, ਬਾਹਰ ਚੁੱਕ। ਅੰਦਰ ਨੂੰ ਬਹੁਤ ਹੀ ਬਸ।
ਹਾਂ, ਛਾਵੜ ਬਾਹਰ ਫਿਰ ਪਹਿਲਾਂ ਥੋੜੀ ਜਿਹੀ।
ਹੋਰ ਬਾਹਰ, ਹੋਰ ਬਾਹਰ, ਹੋਰ ਬਸ।
ਆਹ ਰੇਹੜੀ ਫੜ ਕੇ ਲੈ ਨਾਲ ਲੈ ਕੇ।
ਆਹ ਪੰਡ ਥੋੜੀ ਪਰਾਂ ਕਰ ਲਾ।
ਚੱਲ, ਵਿੱਚ ਰੱਖ ਦੇ। ਲਓ ਜੀ, ਬਿਸਮਿੱਲਾ ਹੋ ਗਈ ਆਪਣੀ। ਮਸਰ ਕੱਢ ਲਈ ਸਾਈਡ ਤੇ। ਮਸਰ ਆ ਗਏ, ਮਸਰ ਵਿੱਚ।
ਆ ਉੱਥੇ ਛਾਪਰ ਤੇ ਚਾ ਲਿਆ।
ਲਿਆ ਬਈ ਛਾਪਰ ਲਿਆ, ਮਸਰ ਨਿਕਲੇ ਪਏ ਨੇ।
ਭੱਜ ਭੱਜ, ਉੱਥੇ ਪਿਆ ਈ ਦਾ।
ਲਓ ਜੀ, ਨਵੀਂ ਤੂੜੀ ਤੇ ਨਵੇਂ ਦਾਣੇ।
ਲਓ ਜੀ, ਤਕਰੀਬਨ ਤਕਰੀਬਨ ਕੱਢ ਲਈ ਇਹ ਸਾਰੀ।
ਅੰਦਰ ਨੂੰ ਮੂੰਹ ਕਰਨਾ ਹੈ।
ਇੱਕ ਵਾਰ ਮੂੰਹ ਉਧਰ ਕਰੀਂ, ਉਧਰ ਮੂੰਹ ਕਰ, ਮੈਂ ਤਸਵੀਰ ਕੱਢ ਲਾਂ। ਚੱਲ ਇਹ ਲੈ ਆ ਅੰਦਰ ਨੂੰ।
ਸਿੱਧੀ ਕੋਠੀ ਦੇ ਵਿੱਚ ਹੀ ਜੋੜੀ ਹੈ।
ਚਲੋ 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 ਯਾਰ, ਕੀ ਸੋਚਣ ਲੱਗ ਪਏ?
ਲਿਆਂਦੇ ਆ ਕਰਦੇ ਪਏ ਨੇ। ਅੱਧਾ ਤੋੜਾ। ਉਹਨੇ ਕਿਹੜੇ ਕੋਲ ਆਏ?
ਚੂਚਿਆਂ ਵਾਸਤੇ ਬੜਾ ਫਿੱਟ ਮਿਲਿਆ।
ਚੂਚਿਆਂ ਦਾ ਮਾਲ ਵਿੱਚ ਬੜਾ ਹੀ।
ਉਹ ਕੱਢ ਲਈ।
ਆ ਚੀਟੂ ਦਾ ਮਾਲ ਬੜਾ ਨਿਕਲਿਆ। ਪਰਾਂ ਹੋ ਜਾ ਭਾਈ।
ਚੱਲ ਸਮਾਜ ਕੋ ਟਕਾ ਤਾਂ।
ਓਏ ਸ਼ਾਪਟ ਬਣੀ ਗਿਆ। ਓਏ ਚੁੱਕੀ ਨਾ ਜਾਂਦੀ।
ਅੱਗੇ ਇਸ ਲਈ ਵਜ਼ਨ ਰੱਖਿਆ ਹੋਇਆ ਜੀ।
ਚੱਲ।
ਚੱਲ।
ਚੱਲ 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 ਚੱਲ।
ਚਾਚਾ ਏ, ਡੱਬਾ ਤੋੜਨ ਲੱਗਾ ਪਿਆ, ਉਹਨੇ ਯਕਣੀ ਕੱਢ ਦਿੱਤੀ। ਕਿੰਨੇ? ਆ ਕਿੱਲੇ ਨੇ।
ਕਿਆ ਤੇਰੀ ਯਕਣੀ ਨਿਕਲੇ?
ਉਹ ਆਵੇ ਪਾਣੀ ਵਾਲਾ ਜਿਹਾ ਡੱਬਾ। ਉਹ ਬਾਹਰ ਆਈ ਹੈ।
ਚੱਲ ਬਸ ਕਰ।
ਲਓ ਜੀ, ਲੱਦ ਲਏ ਦਾਣੇ ਤੇ ਚੱਲਦੇ ਆਂ ਡੇਰੇ ਤੇ ਹੁਣ। ਇਹਨਾਂ ਨੂੰ ਲਾਹ ਲਈਏ ਉੱਥੇ ਜਾ ਕੇ। ਚਲੋ, ਚਲੋ, ਚਲੋ ਯਾਰ, ਚਲੀਏ। ਜਾ ਕੇ ਨਹਾਈਏ ਧੋਈਏ, ਹਾਲਾਤ ਵੇਖੋ ਕੀ ਹੋਏ ਪਏ ਨੇ। ਲਓ ਜੀ, 1:30 ਦਾ ਟਾਈਮ ਹੋ ਗਿਆ ਤੇ ਆਪਾਂ ਛੱਡ ਲਈਆਂ ਮੱਝਾਂ। ਤੇ ਚੱਲ ਵੀ ਰਾਂਝਿਆ, ਚੱਲ ਰਾਂਝਿਆ, ਇਹਦਾ ਨਾਂ ਜੀ ਰਾਂਝਾ। ਚੱਲ। ਰਾਂਝਾ ਤੇ ਜਾਣ ਦਾ ਨਾਂ ਹੀ ਨਹੀਂ ਲੈਣ ਡਿਆ। ਚੱਲ। ਸ਼ਾਬਾ ਰਾਂਝਾ, ਕਮਾਲ ਰਾਂਝਾ, ਕਮਾਲ। ਪਾਣੀ ਪੂਣੀ ਡਾਹ ਲੈਂਦੇ ਆਂ, ਛੋਟੇ ਭਰਾ ਹੋਣੀ ਪੱਠੇ ਪਾ ਲੈਂਦੇ ਆ, ਆਪਾਂ ਇਹਨਾਂ ਨੂੰ ਬੰਨ੍ਹ ਕੇ ਤੇ ਮੁੜ ਕੇ ਮਿਲਦੇ ਆਂ ਆਪਾਂ ਚਵਾਈ ਤੇ। ਲਓ ਜੀ, ਟਾਈਮ ਹੋ ਗਿਆ ਆਪਣਾ, ਡੰਗਰਾਂ ਨੂੰ ਚਵਾਈ ਲਾਉਣੀ ਆ ਤੇ ਡੰਗਰ ਹਟਾ ਦਈਏ ਹੁਣ, ਖਾ ਪੀ ਕੇ ਵਿਹਲੇ ਹੋ ਗਏ ਨੇ। ਬਕਾਇਆ ਝੁੱਟੀ ਸ਼ਾਮ ਨੂੰ ਲਾਉਣਗੇ ਅੰਦਰ, ਤੇ ਪਹਿਲੇ ਇਹਨਾਂ ਨੂੰ ਛੱਡ ਲਈਏ। ਚੱਲ ਵੀ ਚਲੀਏ, ਚੱਲ ਚੱਲ ਚੱਲ, ਆ ਜਾ, ਆ ਜਾ, ਆ ਜਾ, ਆ ਜਾ, ਮਿੰਟ ਮਾਰ, ਮੇਰੇ ਮਗਰ ਮਗਰ ਆ। ਲਓ ਜੀ, ਬੰਨ੍ਹ ਲਈਏ ਡੰਗਰ ਤੇ ਚਵਾਈ ਤੇ ਮਿਲਦੇ ਆਪਾਂ ਫਿਰ।
ਦੂਜੀ ਨੂੰ ਫੜਨ ਲੱਗਾ, ਬੋਤਲ ਘੁੱਟ ਲਾ, ਸਾਰਾ ਕੁਛ ਹੀ ਬਾਹਰ ਆ ਗਿਆ। ਕਿਲੋ ਵੀ ਕਈ ਖਾ ਜਾਂਦੇ ਆ, ਕਈ ਆਹੋ, ਨਹੀਂ ਹੁਣ ਹੁਣ ਛੱਡ ਗਿਆ।
ਖਾਣ ਨੂੰ ਤੇਰਾ ਅੱਬਾ ਵੀ ਸ਼ੇਰ ਐ। ਨਹੀਂ, ਬੜਾ ਖਾਂਦਾ ਐ।
ਨਹੀਂ, ਉਹ ਬੋਤਲ ਨਹੀਂ ਪੀਣੀ ਚਾਹੀਦੀ ਮਠਿਆਈ ਦੀ।
ਉਹਦਾ ਸਭ ਕੁਛ ਬਾਹਰ ਆ ਗਿਆ ਜੀ।
ਕਈ ਬੜੇ ਸ਼ੌਂਕ ਨਾਲ ਪੀਂਦੇ ਆ।
ਵਲੌਗ ਬਣਾ ਰਿਹਾ ਇਹਦਾ।
ਹਾਂ, ਵਲੌਗ ਹੀ ਬਣਦਾ।
ਕਾਲੀ।
ਮਰਦੇ।
ਇਹ ਪਤਾ ਕਿ ਘੜੇ ਦੀ ਮੰਗਣੀ ਚ ਗਏ ਨੇ।
ਇਹ ਤਾਂ ਲੈ।
ਦੇਗ ਲੱਗ।
ਹਾਂ, ਕੀ ਹੋਈ?
ਉਹਨੇ ਕਿਹਾ ਇੰਨੇ ਦਾ ਤੇ ਨਵਾਂ ਹੁੰਦਾ ਪਿਆ।
ਓਏ, ਅਹਿਮਦ, ਇੱਧਰ ਦੇਖੋ।
ਉਹ ਪਾਗਲ ਹੈ ਕਿ
ਹਾਂ।
ਮੈਂ ਕਿਹਾ ਉਸਤਾਦ ਤੇਰਾ ਨਾਲ। ਨਹੀਂ, ਨਹੀਂ, ਬੱਚੇ ਬੁੱਚੇ ਹੁੰਦੇ ਨੇ।
ਯਾਰ, ਪਰੌਹਣੇ ਆਏ ਨੇ ਘਰ, ਕੀ ਹੋ ਗਿਆ?
ਪਰੌਹਣੇ ਆਏ ਨੇ, ਕੋਈ ਨਹੀਂ। ਗੜਵੀ ਕੱਢ ਦੇ, ਅੱਜ ਉਹਨਾਂ ਮੱਝਾਂ ਵੀ ਥੋੜਾ ਦਿੱਤਾ ਸਾਨੂੰ। ਓ ਵੇ ਰੋੜਨ ਦੇ।
ਨਹੀਂ ਰੁੜਦਾ।
ਰੋੜ ਲੈਣਾ ਕੋਈ ਸਾਨੂੰ ਨਹੀਂ ਦੇਣੀ।
ਕੱਢ ਦੇਣਾ।
ਹਾਂ।
ਕੱਢ ਦੇ, ਆਉਂਦੇ ਥੋੜੇ।
ਇਹ ਦੋਧੀ ਤੇ ਵੈਸੇ ਸਿਰ ਤੇ ਹਨੇਰ ਸਵਾਰ ਨੇ।
ਇਹ ਦੇਖਣਾ ਚੈੱਕ ਬਹਿ।
ਹਾਂ।
ਤੇ ਬਹਾ ਲਾ ਚੈੱਕ।
ਲਓ ਜੀ, ਚੱਲੇ ਆਂ ਪੱਠਿਆਂ ਨੂੰ ਤੇ ਹਰ ਪਾਸੇ ਹੁਣ ਧੂੜਾਂ ਨਜ਼ਰ ਆਉਂਦੀਆਂ ਨੇ, ਕਿਉਂਕਿ ਕਣਕ ਦਾ ਸੀਜ਼ਨ ਹੈ ਤੇ ਹਰ ਪਾਸੇ ਹੁਣ ਘੱਟਾ ਹੀ ਘੱਟਾ ਹੋਇਆ ਪਿਆ। ਚਲੋ ਕੋਈ ਗੱਲ ਨਹੀਂ, 4-5 ਦਿਨ ਹੀ ਹੈ, ਅੱਲਾ ਖੈਰ ਕੀਤੇ ਮੌਸਮ ਰਵੇ ਸੈੱਟ ਤੇ ਇਹ ਵੀ ਕੰਮ ਨਿਬੜ ਜਾਏ। ਤੇ ਚੱਲਦੇ ਪੱਠਿਆਂ ਨੂੰ ਤੇ ਵੱਢ ਲੈਣੇ ਪੱਠੇ। ਲਓ ਜੀ, ਮੱਝਾਂ ਛੱਡ ਲਈਆਂ, ਪੱਠੇ ਪੁੱਠੇ ਵੱਢ ਕੇ ਆ ਗਿਆ ਮੈਂ ਤੇ ਮੱਝਾਂ ਛੱਡ ਲਈਆਂ ਨੇ। ਹਾਂ ਯਾਰ, ਤੁਹਾਡੇ ਕੰਮ ਹੈ ਕਰਨ ਵਾਲੇ? ਹਾਂ।
ਤੇ ਆਪਾਂ ਮੱਝਾਂ ਨੂੰ ਪਾਣੀ ਪੂਣੀ ਡਾਹ ਲੈਂਦੇ ਆਂ ਤੇ ਕਰਦੇ ਆਂ ਕੰਮ ਕਾਰਾਂ ਦਾ ਫਾਰਗ। ਤੇ ਮਿਲਦੇ ਆਂ ਆਪਾਂ ਇੱਕ ਨਵੇਂ ਵਲੌਗ 'ਚ ਤੇ ਵੀਡੀਓ ਕਰਦੇ ਆਪਾਂ ਇੱਥੇ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੌਗ 'ਚ।